605 DI ultra 1।
ਹਾਂਜੀ।
10 ਮਾਡਲ ਜੀ?
10 ਮਾਡਲ, PB 13 Sangrur number ਹੈ।
ਸੰਗਰੂਰ ਦਾ ਨੰਬਰ, ਘੋੜਾ ਬੰਪਰ ਲੱਗਿਆ ਹੋਇਆ।
ਹਾਂਜੀ।
ਪਾਵਰ ਸਟੀਅਰਿੰਗ ਚ ਆ ਗਿਆ।
ਇਹਦਾ 3 ਲੱਖ ਤੇ 10 ਹਜ਼ਾਰ ਹੈ।
ਹਾਂਜੀ।
ਇਹ ਦੇ ਦਾਂਗੇ ਆਪਾਂ 2 ਲੱਖ ਤੇ 80 ਹਜ਼ਾਰ ਦਾ।
2 ਲੱਖ 80 ਹਜ਼ਾਰ ਦਾ।
80 ਹਜ਼ਾਰ ਦਾ।
3630 special edition.
Special edition, 15 model.
ਠੀਕ ਹੈ ਜੀ, 15 ਮਾਡਲ ਆ ਗਿਆ ਜੀ।
ਹਾਂ ਹਾਂ, ਮੂਹਰਲੇ ਟਾਇਰ ਵੀ ਮਹਿੰਗੇ ਪਾਏ ਹੋਏ ਇਹਦੇ।
ਠੀਕ ਹੈ ਜੀ, 3 ਸਪੀਡ 460।
ਹਾਂਜੀ।
4 ਸਿਲੰਡਰ, 3 ਸਪੀਡ, 4 ਸਿਲੰਡਰ।
ਹਾਂਜੀ, ਝੋਟਾ।
60 HP।
22 ਮਾਡਲ ਆ।
22 ਮਾਡਲ ਆ।
ਹਾਂਜੀ।
ਠੀਕ ਆ, ਫੁੱਲ ਟੌਪ ਮਾਡਲ ਚ।
Full top, full top.
Distributor double.
Double double, ਸਾਰਾ ਓਕੇ ਜੀ। ਕਿਸੇ ਪਾਸੇ ਘਰ ਪਾਵਰ ਸਟੀਅਰਿੰਗ ਓਕੇ ਜਮਾ।
ਹਾਂਜੀ ਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਮੇਰਿਆਂ ਨੂੰ। ਆਪਾਂ ਪਹੁੰਚ ਚੁੱਕੇ ਹਾਂ Talwandi Sabo, ਤੀਰਥ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੋ ਜੀ?
ਹਾਂਜੀ, ਬਹੁਤ ਵਧੀਆ।
ਅੱਜ ਦੀ ਵੀਡੀਓ 'ਚ ਆਪਾਂ 6-7 ਟਰੈਕਟਰ ਦਿਖਾਵਾਂਗੇ।
ਹਾਂਜੀ, ਦਿਖਾਓ ਹੈਗੇ ਜੀ।
ਠੀਕ ਹੈ ਜੀ।
ਹਾਂਜੀ।
ਵੀਡੀਓ ਸ਼ੁਰੂ ਕਰਦੇ ਹਾਂ ਜੀ ਸੋਨਾਲੀਕੇ ਤੋਂ।
ਹਾਂਜੀ, 15 ਮਾਡਲ।
15 ਮਾਡਲ DI 750 RX।
RX।
Punjab ਦਾ ਨੰਬਰ ਆ।
ਹਾਂਜੀ, ਸਾਰਾ ਓਰੀਜਨਲ ਟਰੈਕਟਰ, ਕਿਤੇ ਚਾਬੀ ਨਹੀਂ ਲੱਗੀ ਟਰੈਕਟਰ ਦੇ।
ਹਾਂਜੀ।
ਹਾਂ, ਟਾਇਰ ਟੂਰ ਐ ਓਕੇ ਵੇ, ਕਿਸੇ ਪਾਸੇ ਨਹੁੰ ਦੀ ਝਰੀਟ ਨਹੀਂ ਟਰੈਕਟਰ ਦੇ ਯਾਰ। ਬਾਹ ਕੇ ਤਸੱਲੀ ਕਰਕੇ ਲਿਆ।
ਟਾਇਰਾਂ ਦੀ ਬਈ ਕੀ ਕੰਡੀਸ਼ਨ ਰਹੂਗੀ?
ਟਾਇਰ ਹੈਗੇ ਬਾਈ ਜੀ 90 ਪੈਸੇ।
90 ਪੈਸੇ ਟਾਇਰ ਆ।
ਹਾਂ, ਮੂਹਰਲੇ ਹੈਗੇ 70 ਪੈਸੇ।
ਠੀਕ ਆ ਜੀ। ਡਿਸਟ੍ਰੀਬਿਊਟਰ ਜੀ?
ਓਕੇ ਜਮਾ।
ਡਬਲ?
ਇਹ ਡਬਲ ਹੀ ਹੈ।
ਠੀਕ ਆ ਜੀ। Power steering, double distributor, full top ਵਾਲਾ ਮਾਡਲ।
ਫੁੱਲ ਟੌਪ ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ।
ਕੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਹੈਗੀ ਹੈ ਜੀ 4 ਲੱਖ 65 ਹਜ਼ਾਰ।
4 ਲੱਖ 65 ਹਜ਼ਾਰ ਡਿਮਾਂਡ ਆ।
ਹਾਂਜੀ।
ਕਿੰਨੇ ਕੁ ਤੱਕ ਹੋ ਜੂ ਜੀ ਇਹ?
ਇਹ ਦੇ ਦਾਂਗੇ ਆਪਾਂ ਹਾਂ ਜਾਂ ਨਾ 4 ਲੱਖ 40 ਹਜ਼ਾਰ ਦਾ।
4 ਲੱਖ 40 ਦਾ ਜੀ?
ਹਾਂਜੀ।
ਠੀਕ ਹੈ ਜੀ। ਅੱਗੇ ਅਰਜਨ।
ਅਰਜਨ 10 ਮਾਡਲ।
605 DI ultra 1।
ਹਾਂਜੀ।
10 ਮਾਡਲ ਜੀ?
10 ਮਾਡਲ, PB 13 Sangrur number ਹੈ।
ਸੰਗਰੂਰ ਦਾ ਨੰਬਰ, ਘੋੜਾ ਬੰਪਰ ਲੱਗਿਆ ਹੋਇਆ।
ਹਾਂਜੀ।
ਪਾਵਰ ਸਟੀਅਰਿੰਗ ਚ ਆ ਗਿਆ।
ਟਾਇਰ ਹੈਗੇ ਜੀ ਕਮ ਸੇ ਕਮ 80 85 ਪੈਸੇ।
80 85 ਪੈਸੇ ਟਾਇਰਾਂ ਦੀ ਕੰਡੀਸ਼ਨ ਆ।
ਹਾਂਜੀ।
ਠੀਕ ਹੈ ਜੀ।
ਡੰਡਾ ਪੱਟੀ ਛਤਰੀ ਸਮਾਨ ਨਾਲ ਜੋ ਕੁਝ ਹੈਗਾ।
ਠੀਕ ਆ, ਛਤਰੀ ਕੱਪੜੇ ਵਾਲੀ ਮਿਲੂ ਫਿਰ?
ਜਿਵੇਂ ਖੜਾ ਗਾ। ਨਾ ਨਾ, ਆਹੀ ਜਿਵੇਂ ਖੜਾ ਜੀ।
ਠੀਕ ਆ, ਜੂ ਮਿਲੂਗੀ।
ਹਾਂਜੀ, ਜੂ ਲੱਗੀ ਲਗਾਈ ਹੈ।
ਠੀਕ ਹੈ ਜੀ, ਸਾਈਡ ਗੇਅਰ ਦੇ ਵਿੱਚ ਆ ਗਿਆ, ਕੰਡੀਸ਼ਨ ਪੂਰੀ ਚੰਗੀ ਵੀ ਆ ਟਰੈਕਟਰ ਦੀ।
ਹਾਂਜੀ, 10 ਮਾਡਲ ਹੈ, ਰੇਟ ਇਹਦਾ 3 ਲੱਖ ਤੇ 10 ਹਜ਼ਾਰ ਹੈ।
ਹਾਂਜੀ।
ਇਹ ਦੇ ਦਾਂਗੇ ਆਪਾਂ 2 ਲੱਖ ਤੇ 80 ਹਜ਼ਾਰ ਦਾ।
2 ਲੱਖ 80 ਹਜ਼ਾਰ ਦਾ।
80,000 ਦਾ।
ਠੀਕ ਆ ਜੀ। ਅੱਗੇ ਜੀ?
ਆਜੋ, ਇੱਧਰ ਆਜੋ।
ਸੋਨਾਲੀਕਾ ਜੀ?
ਹਾਂਜੀ।
ਸੋਨਾਲੀਕਾ DI 750।
ਹਾਂਜੀ।
ਇਹ ਵੀ ਪੰਜਾਬ ਆ ਨੰਬਰ?
ਇਹ ਹਰਿਆਣਾ ਜੀ।
ਇਹ ਹਰਿਆਣਾ ਨੰਬਰ ਆ।
ਹਾਂਜੀ।
ਸਿਕੰਦਰ ਮਾਡਲ ਚ ਆ ਗਿਆ ਜੀ ਇਹ।
ਹਾਂਜੀ।
ਇਹ ਕਿੰਨੇ ਮਾਡਲ ਹੈ ਬਾਈ?
ਇਹ 20 ਮਾਡਲ ਹੈ ਜੀ।
20 ਮਾਡਲ ਆ।
ਹਾਂਜੀ।
ਟਾਇਰਾਂ ਟੂਰਾਂ ਦੀ ਕੰਡੀਸ਼ਨ ਜੀ?
ਟਾਇਰ ਪਏ ਜੀ 85 90 ਪੈਸੇ ਚਾਰੇ।
ਨਾਲ ਦੀ ਆ?
ਹਾਂ ਹਾਂ, ਚਾਰੇ।
ਠੀਕ ਆ ਜੀ।
ਹਾਂਜੀ।
ਫੁੱਲ ਟੌਪ ਚ ਆ ਗਿਆ ਜੀ।
ਹਾਂਜੀ ਹਾਂ।
ਇਹਦਾ ਥੋੜੀ ਹਾਂਜੀ।
ਹਰਿਆਣਾ ਨੰਬਰ, NOC ਮਿਲ ਜੂਗੀ। ਹਾਂ, ਲੋਨ ਸੋਨ ਵੀ ਹੋ ਜੂ ਤੇ ਫੁੱਲ।
ਠੀਕ ਹੈ ਜੀ।
ਹਾਂ ਹਾਂ, ਟਰੈਕਟਰ ਵੀ ਵਿੱਚ ਕਰ ਰਹੇ 4 ਲੱਖ ਤੇ 95 ਹਜ਼ਾਰ ਹੈ ਜੀ।
ਡਿਮਾਂਡ ਆ? ਲੈਣ ਦੇਣ ਬਈ?
ਲੈਣ ਦੇਣਾ ਦੇ ਦਾਂਗੇ ਆਪਾਂ 4 ਲੱਖ ਤੇ 60 ਹਜ਼ਾਰ ਦਾ।
4 ਲੱਖ 60 ਹਜ਼ਾਰ।
ਹਾਂ, ਬਾਕੀ ਮੌਕੇ ਤੇ ਤੁਹਾਡੀ ਵੀਡੀਓ ਦੇਖ ਕੇ ਹੋਰ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ।
ਉਹ ਤੋਂ ਬਾਅਦ ਹਾਂ, ਸਵਰਾਜ।
ਅੱਗੇ ਆ ਗਿਆ ਜੀ 855।
ਇਹ ਕਿੰਨੇ ਮਾਡਲ ਹੈ ਜੀ?
ਇਹ ਮਾਡਲ ਹੈਗਾ ਜੀ 21।
21 ਮਾਡਲ ਆ। ਫੁੱਲ ਟੌਪ ਮਾਡਲ ਚ ਆ ਗਿਆ।
ਹਾਂਜੀ, ਪੰਜਾਬ ਨੰਬਰ।
ਪੰਜਾਬ ਨੰਬਰ ਆ, ਫਾਈਬਰ ਵਾਲੀ ਹੁੱਡ ਲੱਗੀ ਆ।
ਹਾਂਜੀ।
ਥੋੜਾ ਹੀ ਚੱਲਿਆ ਟਰੈਕਟਰ।
ਹਾਂਜੀ ਹਾਂਜੀ ਹਾਂ।
ਟਾਇਰ ਟੂਰ ਨਾਲ ਦੀ ਆ ਬਾਈ?
ਇਹਦੇ ਹਾਂ, ਨਾਲ ਦੇ।
ਕਿੰਨੇ ਪੈਸੇ ਹੋਣਗੇ ਟਾਇਰਾਂ?
ਟਾਇਰ ਹੈਗੇ ਜੀ ਮੰਨ ਕੇ ਚੱਲੋ 65 70 ਰੁਪਏ।
65 70 ਪੈਸੇ ਟਾਇਰਾਂ ਦੀ ਕੰਡੀਸ਼ਨ ਆ, ਫਾਈਬਰ ਵਾਲੀ ਹੁੱਡ ਲੱਗੀ ਆ ਬਾਈ।
ਹਾਂ, ਪਿੱਛੋਂ ਦਿਖਾ ਦੇ ਟਰੈਕਟਰ, ਪਿੱਛੋਂ ਮਗਰਾੜਾ ਮੁਗਰਾੜਾ ਦਿਖਾ ਦੇ।
ਟਰੈਕਟਰ ਤੇ ਪੂਰੀ ਚੰਗੀ ਕੰਡੀਸ਼ਨ ਦਾ।
ਪੂਰਾ ਓਰੀਜਨਲ ਟਰੈਕਟਰ ਆ ਸਾਰਾ, ਕਿਤੇ ਕਲਮ ਨਹੀਂ ਲੱਗੀ ਟਰੈਕਟਰ।
ਫੁੱਲ ਗਾਰੰਟੀ ਹੈ?
ਪਿੱਛੋਂ, ਹਾਂ, ਪਿੱਛੋਂ ਵੀ ਦਿਖਾ ਦਿਓ।
ਠੀਕ ਹੈ ਜੀ। ਫੁੱਲ ਗਾਰੰਟੀ। ਇਹਦੀ ਡਿਮਾਂਡ?
ਇਹ ਦੇ ਦਾਂਗੇ 5,75,000 ਰੁਪਿਆ ਦੇ ਦਾਂਗੇ ਯਾਰ।
ਜਾਂ 595।
95 ਰੇਟ ਆ ਇਹਦਾ, 575 ਦੇ ਦਾਂਗੇ। ਬਾਕੀ ਤੁਹਾਡੀ ਵੀਡੀਓ ਦੇਖ ਕੇ ਆਊਗਾ ਬੰਦਾ, ਮਾਣ ਤਾਨ ਹੋਰ ਕਰ ਦਾਂਗੇ ਆਪਾਂ।
ਠੀਕ ਆ ਜੀ।
ਠੀਕ ਹੈ।
ਅੱਗੇ ਸੋਨਾਲੀਕਾ DI 60 RX।
RX।
PB 65 Mohali number.
ਹਾਂਜੀ, ਪੰਜਾਬ ਨੰਬਰ।
ਠੀਕ ਆ ਜੀ। ਇਹ ਕਿੰਨੇ ਮਾਡਲ ਹੈ?
ਇਹ 16।
16। ਇਹਦੇ ਟਾਇਰ ਟੂਰ ਬਾਈ?
ਇਹਦੇ ਟਾਇਰ ਹੈਗੇ ਜੀ 80 ਕੁ ਪੈਸੇ।
80 ਪੈਸੇ ਟਾਇਰ ਆ।
ਹਾਂਜੀ ਹਾਂ।
ਠੀਕ ਹੈ।
4,75,000 ਰੁਪਏ ਰੇਟ ਹੈ ਜੀ ਇਹਦਾ।
ਹਾਂਜੀ।
ਇਹ ਦੇ ਦਾਂਗੇ 4.5 ਲੱਖ ਰੁਪਏ ਦਾ।
4.5 ਦਾ ਜੀ?
ਹਾਂਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ Holland.
3630 special edition.
Special edition, 15 model.
ਠੀਕ ਹੈ ਜੀ, 15 ਮਾਡਲ ਆ ਗਿਆ ਜੀ।
ਹਾਂ ਹਾਂ, ਮੂਹਰਲੇ ਟਾਇਰ ਵੀ ਮਹਿੰਗੇ ਪਾਏ ਹੋਏ ਇਹਦੇ।
ਠੀਕ ਹੈ ਜੀ, 3 ਸਪੀਡ ਆ।
3 ਸਪੀਡ ਹੈ।
ਪੰਜਾਬ ਦਾ ਨੰਬਰ?
ਇਹ ਹਰਿਆਣਾ।
ਹਰਿਆਣੇ ਦਾ ਨੰਬਰ ਆ।
ਹਾਂਜੀ।
ਠੀਕ ਹੈ, ਬੈਕ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ?
ਟਾਇਰ ਹੈਗੇ 70 ਪੈਸੇ, 75।
ਯੂਜੀ ਗੇਅਰ ਚ ਆ ਗਿਆ, 70 ਪੈਸੇ ਬੈਕ ਵਾਲੇ ਟਾਇਰਾਂ ਦੀ ਕੰਡੀਸ਼ਨ ਆ, ਫਰੰਟ ਵਾਲੇ ਨਵੀਂ ਆ।
ਹਾਂ।
ਤੇ 3 ਸਪੀਡ ਚ ਆ ਗਿਆ, ਫੁੱਲ ਟੌਪ ਮਾਡਲ ਚ ਆ ਗਿਆ ਜੀ।
ਇਹਦਾ 4,95,000 ਰੁਪਏ ਮੰਗਦੇ ਬਾਈ।
ਹਾਂਜੀ।
ਦੇ ਦਾਂਗੇ ਆਪਾਂ 4 ਲੱਖ ਤੇ 60,000 ਦਾ।
460 ਦਾ ਜੀ?
ਹਾਂਜੀ।
ਠੀਕ ਹੈ।
ਬਾਕੀ ਕੋਈ ਵੀਡੀਓ ਦੇਖ ਕੇ ਆਊਗਾ, ਆਪਾਂ ਹੋਰ ਮਾਣ ਤਾਨ ਕਰ ਦਾਂਗੇ।
ਅੱਗੇ 60।
ਹਾਂਜੀ, ਉਸ ਤੋਂ ਬਾਅਦ ਆ ਗਿਆ ਸਟੈਂਡਰਡ।
ਸਟੈਂਡਰਡ DI 460।
ਹਾਂਜੀ।
ਚਾਰ ਸਿਲੰਡਰ, 3 ਸਪੀਡ, ਚਾਰ ਸਿਲੰਡਰ।
ਹਾਂਜੀ, ਝੋਟਾ।
60 HP।
22 ਮਾਡਲ ਆ।
22 ਮਾਡਲ ਆ।
ਹਾਂਜੀ।
ਠੀਕ ਆ, ਫੁੱਲ ਟੌਪ ਮਾਡਲ ਚ।
Full top, full top.
Distributor double.
Double double, ਸਾਰਾ ਓਕੇ ਜੀ। ਕਿਸੇ ਪਾਸੇ ਘਰ ਪਾਵਰ ਸਟੀਅਰਿੰਗ ਓਕੇ ਜਮਾ।
Power steering।
460 ਸਟੈਂਡਰਡ।
ਟਾਇਰ ਟੂਰ ਬਈ?
ਟਾਇਰ ਜਮਾ ਨਵੇਂ ਹੀ ਪਏ ਆ ਬਈ।
ਨਾਲ ਦੀ ਆ?
ਹਾਂ, ਨਾਲ ਦੇ।
ਠੀਕ ਆ ਜੀ, ਘੋੜਾ ਬੰਪਰ ਲੱਗਿਆ ਹੋਇਆ।
ਘੋੜਾ ਬੰਪਰ।
ਇਹ ਮਾਡਲ 22।
22 ਮਾਡਲ ਹੈ ਜੀ।
3 ਸਪੀਡ ਆ, 22 ਮਾਡਲ ਆ, ਡਿਮਾਂਡ ਇਹਦੀ?
5.5 ਲੱਖ ਡਿਮਾਂਡ ਆ ਜੀ।
5.5 ਡਿਮਾਂਡ ਆ।
ਹਾਂਜੀ, 5 ਲੱਖ ਤੇ 10,000 ਦਾ ਦੇ ਦਾਂਗੇ।
5 ਦਾ? ਠੀਕ ਆ ਜੀ, 5 ਲੱਖ 10 ਹਜ਼ਾਰ ਦਾ ਹੋ ਜੂਗਾ।
ਹਾਂ, ਸੋਨਾਲੀਕਾ 35।
ਅੱਗੇ ਸੋਨਾਲੀਕਾ DI 35 ਵਾਲਾ ਆ ਗਿਆ।
13 ਮਾਡਲ ਹੈ।
ਹਾਂਜੀ।
ਪੰਜਾਬ ਨੰਬਰ ਹੈ।
ਠੀਕ ਆ ਜੀ।
ਤੇ
ਟਾਇਰ ਫਰੰਟ ਵਾਲੇ ਨਵੇਂ ਆ ਟਰੈਕਟਰ ਦੇ।
ਠੀਕ ਹੈ, ਠੀਕ। ਹਾਂ ਹਾਂ।
ਇਹਦੀ ਟਰਾਈ ਚੱਲੀ ਜਾਂਦੀ ਹੈ?
ਹਾਂਜੀ।
ਇਹਦੀ ਟਰਾਈ ਚੱਲੀ ਜਾਂਦੀ ਹੈ।
ਹਾਂ ਹਾਂ, ਕੋਈ ਨਹੀਂ, ਹੋਰਾਂ ਦੇ ਕਰੋ, ਦਿਖਾਓ ਦਿਖਾਓ, ਕੋਈ ਨਹੀਂ, ਵੀਡੀਓ ਦਿਖਾਓ।
ਇਹ ਮਾਡਲ ਕਿੰਨੇ ਸੀ?
13, 13।
13 ਮਾਡਲ।
ਨੰਬਰ, ਹਾਂਜੀ।
ਪੰਜਾਬ ਨੰਬਰ, ਬੈਕ ਵਾਲੇ ਟਾਇਰ ਬਈ?
ਬੈਕ ਵਾਲੇ ਟਾਇਰ ਹੈਗੇ ਜੀ ਅੱਧੇ ਨਾਲ ਦੇ।
ਨਾਲ ਦੇ ਬੈਕ ਵਾਲੇ ਅੱਧੇ ਟਾਇਰ ਆ, ਫਰੰਟ ਵਾਲੇ ਨਵੇਂ ਆ।
ਹਾਂਜੀ।
ਠੀਕ ਆ, ਡਿਮਾਂਡ ਇਹਦੀ ਕਿੰਨੀ ਹੈ ਜੀ?
ਡਿਮਾਂਡ ਹੈਗੀ ਜੀ 2 ਲੱਖ, 2,85,000, 2 ਲੱਖ, ਹਾਂਜੀ, 2 ਲੱਖ ਤੇ 60,000 ਦਾ ਰੇਟ ਦੇ ਦਾਂਗੇ।
260 ਦਾ ਜੀ, ਠੀਕ ਆ ਜੀ।
ਹਾਂਜੀ।
ਤੇ ਕੰਟੈਕਟ ਨੰਬਰ ਦੱਸ ਦਿਓ ਜੀ।
98775।
ਹਾਂਜੀ।
99278।
ਠੀਕ ਆ ਜੀ, ਪੁਰਾਣਾ ਟਰੈਕਟਰ ਕੱਟਿਆ ਜਾਊ?
ਹਾਂ, ਵਿੱਚ ਕੱਟ ਲਾਂਗੇ, ਲੋਨ ਵੀ ਕਰਵਾ ਦਾਂਗੇ।
ਹਾਂਜੀ।
ਸਾਰੀ ਸੁਵਿਧਾ ਕੋਈ।
ਠੀਕ ਹੈ ਜੀ, ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਜੀ। ਧੰਨਵਾਦ।
ਧੰਨਵਾਦ।